ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਮੋਦੀ ਕੈਬਨਿਟ ਨੇ One nation one election ਨੂੰ ਮਨਜ਼ੂਰੀ ਜਿਹੜੀ ਦੇ ਦਿੱਤੀ ਹੈ। ਦੱਸ ਦਿੰਦੇ ਹਾਂ ਕਿ ਅਸਲ ਦੇ ਵਿੱਚ One nation one election ਹੁੰਦਾ ਕੀ ਹੈ। ਜੇ ਗੱਲ ਕਰੀਏ, ਇਹ ਰੇੜਕਾ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਦਸ ਸਾਲ ਲਗਾਤਾਰ ਵਿਰੋਧੀ ਧਿਰ ਦੀਆਂ ਕੁਰਸੀਆਂ ਖਾਲੀ ਰਹੀਆਂ। ਬੜੇ ਵੱਡੇ ਫੈਸਲੇ ਕੀਤੇ ਗਏ ਮੋਦੀ ਸਰਕਾਰ ਵੱਲੋਂ, ਚਾਹੇ ਉਹ ਪੰਜਾਬ ਹੋਵੇ, ਚਾਹੇ ਪੰਜਾਬ ਤੋਂ ਇਲਾਵਾ ਭਾਰਤ ਦੇ ਕਈ ਹੋਰ ਪ੍ਰਾਂਤ ਹੋਣ। ਲੇਕਿਨ ਇੱਧਰ One nation one election ਦਾ ਮਤਾ ਮੋਦੀ ਕੈਬਨਿਟ, ਯਾਨੀ ਕਿ ਜਿਹੜੇ ਮੋਦੀ ਦੇ ਨਵੇਂ ਬਣੇ ਸਾਂਸਦ ਨੇ, ਉਹਨਾਂ ਵੱਲੋਂ ਪਾਸ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਦੇਸ਼ ਦੇ ਫਾਰਮਰ ਸਾਬਕਾ ਰਾਸ਼ਟਰਪਤੀ ਅਰਵਿੰਦ ਨੇ ਵੀ ਇਸ ਕੋਵਿੰਦ ਨੇ ਵੀ ਇਸ ਉੱਤੇ ਮੋਹਰ ਲਾਈ ਸੀ। ਲੇਕਿਨ ਹੁਣ ਇੱਕ ਹੋਰ ਭਸੂੜੀ ਪੈ ਗਈ ਹੈ One nation one election ਨੂੰ ਲੈ ਕੇ, ਕਿਉਂਕਿ ਐਨਡੀਏ ਦੇ ਕੋਲ ਇੱਕ ਸੌ ਬਾਰਾਂ, ਵਿਰੋਧੀ ਧਿਰ ਦੇ ਕੋਲ ਪਚਾਸੀ ਸੀਟਾਂ ਹਨ, ਜਦੋਂ ਕਿ ਸਰਕਾਰ ਨੂੰ ਦੋ ਤਿਹਾਈ ਬਹੁਮਤ ਲਈ ਇੱਕ ਸੌ ਚੌਂਹਠ ਵੋਟਾਂ ਦੀ ਲੋੜ ਹੋਵੇਗੀ। ਇਸੇ ਤਰ੍ਹਾਂ ਲੋਕ ਸਭਾ ਵਿੱਚ ਐਨਡੀਏ ਕੋਲ ਦੋ ਸੌ ਬਾਨਵੇਂ ਸੀਟਾਂ ਹਨ, ਜਦਕਿ ਦੋ ਤਿਹਾਈ ਦਾ ਅੰਕੜਾ ਤਿੰਨ ਸੌ ਚੌਂਹਠ ਹੈ। ਯਾਨੀ ਕਿ ਵਿਰੋਧੀ ਧਿਰ ਵਿਰੋਧੀ ਧਿਰ ਦੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਜੇਕਰ ਇਸ ਤਰ੍ਹਾਂ ਹੁੰਦਾ ਹੈ ਤਾਂ ਦੋ ਹਜ਼ਾਰ ਉਨੱਤੀ ਤੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ। One nation one vote, ਯਾਨੀ ਕਿ ਵਿਧਾਨ ਸਭਾ ਅਤੇ ਲੋਕ ਸਭਾ ਦੀਆਂ ਚੋਣਾਂ ਨੂੰ ਇਕੱਠੇ ਭੁਗਤਾਇਆ ਜਾਣਾ, ਯਾਨੀ ਕਿ ਵੋਟ ਜਿਹੜੀ ਕਾਸਟ ਕਰਦੇ ਨੇ ਉਹ ਵਿਧਾਨ ਸਭਾ ਤੇ ਲੋਕ ਸਭਾ ਦੀ ਇੱਕੇ ਦਿਨ ਦੇ ਵਿੱਚ ਸਪੋਰਟ ਹੋ ਜਾਣੀ। ਪੰਜਾਬ ਦੇ ਵਿੱਚ ਕਿਹੜੀ ਸਰਕਾਰ ਬਣੇਗੀ ਅਤੇ ਸੈਂਟਰ ਸਰਕਾਰ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ, ਇੱਕੇ ਦਿਨ ਦੇ ਵਿੱਚ ਜਿਹੜੇ ਮਤਦਾਤਾ ਨੇ, ਜਿਹੜੇ ਵੋਟਰ ਨੇ, ਉਹਨਾਂ ਨੂੰ ਮੌਕਾ ਦਿੱਤਾ ਜਾਵੇਗਾ। ਲੇਕਿਨ ਜੇ ਗੱਲ ਕਰੀਏ ਅੰਕੜਿਆਂ ਦੀ, ਅੰਕੜਿਆਂ ਦੇ ਵਿੱਚ ਜੇ ਵਿਰੋਧੀ ਧਿਰ ਦੀ ਗੱਲ ਕਰੀਏ, ਰਾਹੁਲ ਗਾਂਧੀ ਦੇ ਹੌਸਲੇ ਬੁਲੰਦ ਨੇ। ਰਾਹੁਲ ਗਾਂਧੀ ਦੇ ਨਾਲ ਇੰਡੀਆ ਗਠਬੰਧਨ ਦੀਆਂ ਪਾਰਟੀਆਂ ਵੀ ਨੇ। ਉਧਰ ਐਨਡੀਏ ਵਾਲੇ ਜਿਹੜੇ ਨੇ, ਉਹਨਾਂ ਦੇ ਨਾਲ ਜਿਹੜੇ ਗਠਬੰਧਨ ਕੀਤਾ ਹੋਇਆ ਹੈ, ਕਿ ਉਹ ਮਨਜ਼ੂਰ ਨੇ ਜਾਂ ਉਹਨਾਂ ਨੂੰ ਇਹ ਫੈਸਲਾ ਮਨਜ਼ੂਰ ਹੈ One nation one One nation one vote ਦਾ, ਉਹ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਇੱਧਰ ਰਾਹੁਲ ਗਾਂਧੀ ਭਾਰਤੀ ਜਨਤਾ ਪਾਰਟੀ ਦੇ ਗਲੇ ਦੀ ਹੱਡੀ ਬਣ ਗਏ ਨੇ, ਕਿਉਂਕਿ ਦਸ ਸਾਲ ਉਹ ਅੰਕੜਾ ਕਾਂਗਰਸ ਪਾਰਟੀ ਪਾਰ ਹੀ ਨਹੀਂ ਕਰ ਸਕੀ ਕਿ ਵਿਰੋਧੀ ਧਿਰ ਦੇ ਨੇਤਾ ਐਜ਼ ਏ ਰਾਹੁਲ ਗਾਂਧੀ ਸਾਹਮਣੇ ਡਟ ਕੇ ਜਿਹੜੇ ਫੈਸਲੇ ਭਾਰਤੀ ਜਨਤਾ ਪਾਰਟੀ ਲੈ ਰਹੀ ਹੈ, ਉਹਨਾਂ ਦੀ ਖਿਲਾਫਤ ਕਰ ਸਕਣ ਜਾਂ ਉਹਨਾਂ ਦੇ ਵਿਰੁੱਧ ਬੋਲ ਸਕਣ ਜਾਂ ਮਤੇ ਪਾਸ ਹੋਣ ਲਈ ਅੜਿੱਕਾ ਲਾ ਸਕਣ। ਪਿਛਲੇ ਦਸ ਸਾਲਾਂ ਦੇ ਵਿੱਚ ਅਜਿਹਾ ਨਹੀਂ ਹੋਇਆ। ਲੇਕਿਨ ਇਸ ਵਾਰ ਭਾਵੇਂ ਕਾਂਗਰਸ ਦੀ ਸਰਕਾਰ ਨਹੀਂ ਬਣੀ, ਲੇਕਿਨ ਕਾਂਗਰਸ ਸਰਕਾਰ ਸੌ ਦਾ ਅੰਕੜਾ ਪੂਰਾ ਪਾਰ ਕਰ ਗਈ ਹੈ, ਜਿਹੜਾ ਕਿ ਵਿਰੋਧੀ ਧਿਰ ਦਾ ਮਜ਼ਬੂਤ ਧੜਾ ਪੱਕਾ ਹੋਣ ਦਾ ਸੰਕੇਤ ਦਿੰਦੀ ਹੈ। ਯਾਨੀ ਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਕੈਬਨਿਟ ਨੇ ਪਾਸ ਕਰ ਦਿੱਤਾ ਹੈ ਮਤਾ, ਮਨਜ਼ੂਰੀ ਦੇ ਦਿੱਤੀ ਹੈ One nation one vote, ਦੂਸਰੇ ਪਾਸੇ ਰਾਹੁਲ ਗਾਂਧੀ ਅਤੇ ਰਾਹੁਲ ਗਾਂਧੀ ਦੇ ਸਾਥੀਆਂ ਦਾ ਆ ਸਰਦ ਸਰਦੀ ਦਾ ਜਿਹੜਾ ਸੈਸ਼ਨ ਸ਼ੁਰੂ ਹੋਵੇਗਾ ਲੋਕ ਸਭਾ ਦਾ, ਉਸ ਵਿੱਚ ਵਿਰੋਧ ਵੀ ਕੀਤਾ ਜਾਵੇਗਾ। ਜੇਕਰ ਪਾਸ ਹੁੰਦਾ ਹੈ ਤਾਂ ਦੋ ਹਜ਼ਾਰ ਉਨੱਤੀ ਤੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ। ਧੰਨਵਾਦ।